ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਜਿਹੜਾ ਹੁਣ ਹੋ ਰਿਹਾ ਦੁਪਹਿਰ ਦਾ 2:45 ਦਾ ਟਾਈਮ ਆ, 2:44 ਹੋ ਗਏ, 2:45 ਦਾ ਟਾਈਮ ਹੈ। ਇੱਕ ਵਲੌਗ ਮੈਂ ਸਵੇਰੇ ਖਤਮ ਕੀਤਾ ਕਿਉਂਕਿ ਕੱਲ੍ਹ ਪੂਰਾ ਨਹੀਂ ਬਣਿਆ ਸੀਗਾ। ਅੱਜ ਫਿਰ ਮੈਂ ਨੈਕਸਟ ਕੰਟੀਨਿਊ ਮੈਂ ਕਿਹਾ ਕਰ ਹੀ ਲੈਂਦੇ ਹੈਗੇ। ਕਈ ਵਾਰ ਮਨ ਨਹੀਂ ਹੁੰਦਾ ਵਲੌਗ ਬਣਾਉਣ ਨੂੰ, ਅੱਜ ਮਨ ਹੈਗਾ, ਮੈਂ ਕਿਹਾ ਚਲੋ ਜਿੰਨਾ ਕੁ ਬਣੂਗਾ ਬਣਾ ਲੈਂਦੇ ਹਾਂ। ਤੇ ਲੰਚ ਕਰ ਲਿਆ ਸੀਗਾ, ਲੰਚ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਰੈਸਟ ਕਰ ਲਿਆ। ਰੈਸਟ ਯਾਨੀ ਕਿ ਵੀਡੀਓ ਦਾ ਕੰਮ ਹੀ ਕੀਤਾ ਲੇਟ ਕੇ, ਹੋਰ ਐਦਾਂ ਨਹੀਂ ਵੀ ਮੈਂ ਸੌਂ ਗਈ। ਅੱਜ ਨਹੀਂ ਸੌਣਾ ਮਿਲਿਆ, ਕਦੇ ਹੀ ਹੁੰਦਾ ਕਿ ਮੈਂ ਸੌਂਦੀ ਹਾਂ, ਸੌਣਾ ਮਿਲਦਾ ਨਾ। ਤੇ ਹੁਣ 2:45 ਦਾ ਟਾਈਮ ਆ, ਮੈਂ ਕਿਹਾ ਚਲੋ ਫਿਰ ਕੱਪੜੇ ਪ੍ਰੈਸ ਕਰਦੀ ਹਾਂ। ਮੈਂ ਕੱਪੜੇ ਧੋਤੇ ਸੀ ਅੱਜ ਮਾਰਨਿੰਗ ਵਿੱਚ, ਤਾਂ ਚੇਅਰ 'ਤੇ ਪਏ ਨੇ, ਕੱਪੜੇ ਪ੍ਰੈਸ ਕਰ ਲਾਂ। ਕੱਪੜੇ ਪ੍ਰੈਸ ਕਰਨ ਤੋਂ ਬਾਅਦ ਸਬਜ਼ੀ ਕੱਟਾਂਗੇ ਤੋਰੀਆਂ ਦੀ, ਸ਼ਾਮ ਨੂੰ ਬਣਾਵਾਂਗੇ ਤੋਰੀਆਂ। ਤੇ ਊਂ ਤਾਂ ਅੱਜ ਸਵੇਰੇ ਖੇਤੋਂ ਕੱਦੂ ਵੀ ਆ ਗਏ ਸੀਗੇ, ਪਰ ਤੋਰੀਆਂ ਪਹਿਲਾਂ ਦੀਆਂ ਪਈਆਂ ਨੇ, ਫਿਰ ਉਹ ਖਰਾਬ ਵੀ ਜਲਦੀ ਹੋ ਜਾਂਦੀਆਂ ਨੇ। ਸ਼ਾਮ ਨੂੰ ਬਣਾਵਾਂਗੇ ਤੋਰੀਆਂ। ਕੱਪੜੇ ਪ੍ਰੈਸ ਕਰਕੇ ਮੈਂ ਤੋਰੀਆਂ ਕੱਟ ਲੂੰਗੀ, ਫਿਰ ਆਪਣੀ ਚਾਹ ਵੀ ਕਰ ਲੂੰਗੀ। ਦਵਿੰਦਰ ਦਾ ਫੋਨ ਕਰਕੇ ਪੁੱਛੂੰਗੀ, ਉਹ ਗਏ ਹੋਏ ਨੇ ਬਾਜ਼ਾਰ, ਉਹਨਾਂ ਨੂੰ ਪੁੱਛੂੰਗੀ ਜੇ ਉਹਨਾਂ ਦਾ ਆਉਣ ਦਾ ਟਾਈਮ ਹੋਇਆ ਤਾਂ ਇਕੱਠੇ ਚਾਹ ਕਰ ਲਾਂਗੇ, ਜੇ ਉਹਨਾਂ ਨੂੰ ਟਾਈਮ ਲੱਗਦਾ ਹੋਇਆ ਵੀ ਟਾਈਮ ਲੱਗੂਗਾ ਤਾਂ ਫਿਰ ਮੈਂ ਆਪਣੀ ਕਰਕੇ ਪੀ ਲੂੰਗੀ। ਹੁਣ ਮੈਂ ਪਾਣੀ ਲੈ ਕੇ ਆਈ ਸੀ, ਲੰਚ ਤੋਂ ਬਾਅਦ ਪਾਣੀ ਨਹੀਂ ਪੀਤਾ ਸੀ, ਮੈਂ ਕਿਹਾ ਪਾਣੀ ਪੀ ਲਈਏ। ਇੱਦਾਂ ਦੇ ਕੁਛ ਕੰਮ ਧੰਦੇ ਨੇ, ਇਸ ਤੋਂ ਬਿਨਾਂ ਐਕਸਟਰਾ ਕੰਮ ਹੋਰ ਅੱਜ ਹੈ ਨਹੀਂ। ਮੈਂ ਨਾ ਆਪਣੀ ਕਿਚਨ ਸਾਫ਼ ਕਰਨੀ ਸ਼ੁਰੂ ਕਰਨੀ ਆ, ਅਤੇ ਪਰ ਇੱਕ ਦੋ ਮੈਨੂੰ ਉਹ ਲੱਗ ਰਹੇ ਨੇ ਵਿੱਚ ਅੜਿੱਕੇ ਲੱਗ ਰਹੇ ਨੇ। ਇੱਕ ਤਾਂ ਅੜਿੱਕਾ ਇਹ ਲੱਗ ਰਿਹਾ ਜਿਹੜਾ ਸਾਡਾ ਐਗਜ਼ੌਸਟ ਫੈਨ ਵਾਲਾ ਫਰੇਮ ਆ ਬਾਹਰ, ਉਹਦੇ ਦੋ ਪੱਤੀਆਂ ਟੁੱਟੀਆਂ ਪਈਆਂ ਨੇ, ਉਹਦੇ ਲੋਕ ਜਿਹੇ ਟੁੱਟ ਗਏ ਜਿੰਨਾ ਕਰਕੇ ਆਪਾਂ ਉਹਨਾਂ ਵਿੱਚ ਫਸਾ ਸਕਦੇ ਹੁੰਦੇ ਹਾਂ। ਉਹ ਫਰੇਮ ਨਵਾਂ ਲੱਗਣਾ ਗਾ ਬਾਹਰੋਂ ਵਾਲਾ, ਅਤੇ ਉਹ ਫਰੇਮ ਦਾ ਸਾਈਜ਼ ਨਹੀਂ ਮਿਲ ਰਿਹਾ ਜੋ ਲੱਗਣਾ ਸੀ। ਉਹ ਦਵਿੰਦਰ ਨੇ ਕਈ ਦੁਕਾਨਾਂ ਦਾ ਪਤਾ ਕਰਿਆ, ਸੇਮ ਸਾਈਜ਼ ਨਹੀਂ ਮਿਲ ਰਿਹਾ ਹੈਗਾ ਉਹਦਾ। ਅਤੇ ਇੱਕ ਉਹਦੇ ਕਰਕੇ ਮੈਂ ਰੁਕੀ ਹੋਈ ਹਾਂ ਵੀ ਉਹ ਮਤਲਬ ਰੌਸ਼ਨਦਾਨ ਵਿੱਚੋਂ ਡਸਟ ਵੀ ਆਉਂਦੀ ਆ। ਇੱਕ ਬਰੀਕ ਬਰੀਕ ਜਿਹੜੀ ਮੱਛਰੀ ਜਿਹੀ ਹੁੰਦੀ ਹੈ ਨਾ, ਅੱਜ ਕੱਲ੍ਹ ਦੇ ਮੌਸਮ 'ਚ ਹੋ ਜਾਂਦੀ, ਉਹਨੇ ਸਾਰੀ ਕਿਚਨ 'ਚ ਨਾ ਉੱਪਰ ਛੱਤ 'ਤੇ ਜਾਲੇ ਲਾਏ ਪਏ ਨੇ, ਜਾਲੇ ਮੱਛਰੀ ਜਿਹੀ ਵਿੱਚ ਜਾਲੇ ਉਹਦੇ ਫਸੇ ਪਏ ਨੇ। ਇਸ ਤਰ੍ਹਾਂ ਦਾ ਕੁਛ ਛੱਤ ਤੋਂ ਛੱਤ ਬਹੁਤ ਗੰਦੀ ਹੋਈ ਪਈ, ਐਗਜ਼ੌਸਟ ਫੈਨ ਅੰਦਰੋਂ ਵੀ ਜਿਹੜਾ ਖਾਨਾ ਜਿਹਾ ਬਣਾ ਹੈ ਉਹ ਵੀ ਵਿੱਚੋਂ ਬਹੁਤ ਗੰਦਾ ਪਿਆ। ਅਤੇ ਫਿਰ ਮੈਨੂੰ ਆਈਂ ਸੀ ਜੇ ਉਹ ਫਰੇਮ ਲੱਗ ਜੇ ਨਾ ਬਾਹਰੋਂ ਤਾਂ ਫਿਰ ਮੈਂ ਅੰਦਰੋਂ ਸਾਫ਼ ਸਫਾਈ ਸ਼ੁਰੂ ਕਰਾਂ ਕਿਚਨ ਦੀ। ਮੈਨੂੰ ਬਹੁਤ ਹੀ ਜ਼ਿਆਦਾ ਮੈਨੂੰ ਅਕਲ ਕੰਨ ਨਹੀਂ ਆ ਰਹੀ ਕਿਚਨ 'ਚੋਂ, ਐਂ ਲੱਗ ਰਿਹਾ ਵੀ ਮੈਂ ਕਿਚਨ ਸਾਫ਼ ਕਰਦਾ, ਪਰ ਕਰ ਦੂੰਗੀ ਤਾਂ ਉਹੀ ਮੱਛਰੀ ਜਿਹੀ ਅੰਦਰ ਫੇਰ ਆਊਗੀ, ਡਸਟ ਆਊਗੀ। ਇਸ ਕਰਕੇ ਮੈਨੂੰ ਐਂ ਵੀ ਫਰੇਮ ਲੱਗ ਜੇ ਇੱਕ ਐਗਜ਼ੌਸਟ ਫੈਨ ਵਾਲਾ, ਉਹ ਬਾਹਰੋਂ ਖਾਨਾ ਜਿਹਾ ਬੰਦ ਹੋ ਜੇ, ਡਸਟ ਆਉਣੋਂ ਹਟ ਜੇ ਅੰਦਰ, ਫਿਰ ਮੈਂ ਕਿਚਨ ਸਾਫ਼ ਕਰੂੰਗੀ। ਸਾਫ਼ ਕਰੇ ਨੂੰ ਬਹੁਤ ਟਾਈਮ ਹੋ ਗਿਆ ਅਤੇ ਅੱਜ ਕੱਲ੍ਹ ਦੇ ਮੌਸਮ ਵਿੱਚ ਕੀੜੇ ਮਕੌੜੇ ਜਿਹੜੇ ਨਾ, ਮੱਛਰੀ ਨੇ ਬਹੁਤ ਗੰਦ ਪਾਇਆ ਹੋਇਆ ਕਿਚਨ ਵਿੱਚ। ਕਿਚਨ ਵਿੱਚ ਕੀ ਲੌਬੀ ਵਿੱਚ ਵੀ ਸਾਰੇ ਕਿਤੇ ਨਾ ਥੋੜ੍ਹੇ ਥੋੜ੍ਹੇ ਜਗ੍ਹਾ ਤੋਂ ਬਾਅਦ ਖੂੰਜਿਆਂ 'ਤੇ ਕਿਤੇ ਕਿਤੇ ਜਾਲੇ ਜਿਹੇ ਬਣਾਏ ਪਏ ਨੇ। ਇਸ ਦਾ ਫਿਰ ਹੀ ਅੰਦਰੋਂ ਸਾਰੀ ਸਫਾਈ ਕਰੂੰ ਮੈਂ ਜੀ, ਇੱਕ ਵਾਰ ਉਹ ਫਰੇਮ ਲੱਗ ਜੇ। ਇੱਦਾਂ ਦਾ ਕੁਛ ਮੈਨੂੰ ਡਿੱਕਾ ਲੱਗ ਰਿਹਾ ਕਿਚਨ ਸਾਫ਼ ਕਰੂੰਗੀ ਮੈਂ। ਕਿਚਨ ਤਾਂ ਕਿੱਦੇ ਦੀ ਸਾਫ਼ ਕਰ ਸਕਦੀ, ਬਸ ਉਹ ਸਾਡਾ ਫਰੇਮ ਟੁੱਟਿਆ ਪਿਆ। ਚਲੋ ਜੀ, ਪਾਣੀ ਪੀ ਕੇ ਹੁਣ ਕੱਪੜੇ ਪ੍ਰੈਸ ਕਰ ਲਾਂ, ਉਸ ਤੋਂ ਬਾਅਦ ਫਿਰ ਚਾਹ ਵਗੈਰਾ ਪੀਵਾਂਗੇ।
ਕੱਪੜੇ ਮੈਂ ਪ੍ਰੈਸ ਕਰ ਲਏ ਤੇ ਹੁਣ ਮੈਂ ਕੱਟ ਰਹੀ ਹਾਂ ਸਬਜ਼ੀ, ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਸਬਜ਼ੀ ਤੋਂ ਬਾਅਦ ਫਿਰ ਮੈਂ ਕਰਦੀ ਆਪਣੀ ਚਾਹ ਔਰ ਟਾਈਮ ਹੋ ਰਿਹਾ 3:20 ਦਾ, 3:20 ਹੋ ਗਏ। ਕੱਪੜੇ ਪ੍ਰੈਸ ਕਰਕੇ ਅਲਮਾਰੀਆਂ 'ਚ ਵੀ ਟਿਕਾ ਤੇ ਸਬਜ਼ੀ ਵੀ ਕੱਟੀ ਚੱਲੂਗੀ। ਫਿਰ ਟਾਈਮ 'ਤੇ ਜਦੋਂ ਸਾਰੇ ਕੰਮ ਹੋ ਜਾਣ ਨਾ, ਫਿਰ ਆਪਾਂ ਨੂੰ ਲੇਡੀਜ਼ ਨੂੰ ਆਪਣੇ ਆਪ ਨੂੰ ਬਹੁਤ ਵਧੀਆ ਫੀਲ ਹੁੰਦਾ, ਆਪਾਂ ਨੂੰ ਪ੍ਰੈਸ਼ਰ ਜਿਹਾ ਨਹੀਂ ਹੁੰਦਾ ਕੰਮਾਂ ਦਾ ਵੀ ਹਾਏ ਮੇਰਾ ਆਹ ਕੰਮ ਪਿਆ ਪਿਆ, ਭੱਜ ਦੌੜ ਜਿਹੀ ਨਹੀਂ ਹੁੰਦੀ, ਆਰਾਮ ਨਾਲ ਸਾਰੇ ਕੰਮ ਚੱਲੀ ਜਾਂਦੇ। ਫਿਰ ਵਿੱਚ 5-10 ਮਿੰਟ ਆਪਾਂ ਆਪਣੇ ਵਾਸਤੇ ਵੀ ਟਾਈਮ ਕੱਢ ਲਾਂ, ਜਿਵੇਂ ਆਪਾਂ ਕੋਈ ਥੋੜ੍ਹਾ ਬਹੁਤਾ ਫੋਨ ਦੇਖ ਲਿਆ, ਕੋਈ ਕਿਤਾਬ ਪੜ੍ਹਨੀ ਆ 2-4 ਪੇਜ, ਆਪਣੇ ਆਪ ਵਾਸਤੇ ਵੀ ਟਾਈਮ ਨਿਕਲ ਆਉਂਦਾ। ਜੇ ਆਪਾਂ ਕੰਮ ਟਾਈਮ 'ਤੇ ਨਹੀਂ ਕਰਾਂਗੇ, ਸਾਰੇ ਕੰਮ ਲੇਟ ਹੋ ਜਾਂਦੇ, ਫਿਰ ਆਪਾਂ ਆਪਣੇ ਵਾਸਤੇ ਵੀ ਟਾਈਮ ਨਹੀਂ ਕੱਢ ਸਕਦੇ ਹੈਗੇ। ਜਾਂ ਕਿਸੇ ਨਾਲ ਕੋਈ 5-10 ਮਿੰਟ ਕੋਈ ਗੱਲ ਕਰਨੀ ਹੈ, ਫੋਨ 'ਤੇ ਕਾਲ ਕਰਨੀ, ਉਹ ਵੀ ਆਪਾਂ ਕਰ ਸਕਦੇ ਹੈਗੇ। ਇੱਕ ਭੈਣ ਦਾ ਕਮੈਂਟ ਸੀ, ਉਹ ਕਹਿੰਦੇ ਮੈਂ ਨਾ ਥੋੜ੍ਹੀ ਡਾਈਟ ਫੋਲੋ ਕਰ ਰਹੀ ਹਾਂ ਤੇ ਕਾਫੀ ਮੈਨੂੰ ਫਰਕ ਵੀ ਪਿਆ। ਤੇ ਉਹ ਕਹਿੰਦੇ ਤੁਸੀਂ ਮੈਨੂੰ ਇਹ ਦੱਸੋ ਡਰਾਈ ਫਰੂਟ ਮੈਂ ਕਦੋਂ ਖਾਣਾ, ਕਿੰਨਾ ਖਾਣਾ। ਵੈਸੇ ਮੈਂ ਡਾਈਟ 'ਚ ਉਹਦੇ ਦੱਸਿਆ ਹੋਇਆ ਹੈਗਾ ਵੀਡੀਓ 'ਚ, ਜਿਹਦੇ 'ਚ ਮੈਂ ਡਾਈਟ ਪਲਾਨ ਤੁਹਾਡੇ ਨਾਲ ਸ਼ੇਅਰ ਕੀਤਾ। ਡਰਾਈ ਫਰੂਟ ਤੁਸੀਂ ਸਵੇਰੇ ਜਦੋਂ ਉੱਠਦੇ ਹੋਗੇ, ਕੋਈ ਡਰਿੰਕ ਲੈਂਦੇ ਹੋ, ਉਹਦੇ ਨਾਲ ਵੀ ਲੈ ਸਕਦੇ ਹੋ। ਜੇ ਤੁਸੀਂ ਕੋਈ ਜੀਰੇ ਜਵੈਣ ਵਾਲਾ ਪਾਣੀ ਜਾਂ ਗਰੀਨ ਟੀ ਲੈਂਦੇ ਹੋ, ਉਦੋਂ ਵੀ ਲੈ ਸਕਦੇ ਹੋਗੇ। ਜਾਂ ਫਿਰ ਤੁਸੀਂ 11 ਵਜੇ, 10:30 ਵਜੇ ਜਾਂ 11:30, ਜਦੋਂ ਵੀ ਤੁਹਾਡਾ ਫਰੂਟ ਟਾਈਮ ਹੁੰਦਾ, ਲੰਚ ਤੋਂ ਪਹਿਲਾਂ, ਬ੍ਰੇਕਫਾਸਟ ਤੋਂ ਬਾਅਦ, ਉਦੋਂ ਵੀ ਤੁਸੀਂ ਲੈ ਸਕਦੇ ਹੋ। ਡਰਾਈ ਫਰੂਟ ਲੈ ਲਓ, ਫਰੂਟ ਲੈ ਲਓ, ਜਾਂ ਫਿਰ ਤੁਸੀਂ ਡਰਾਈ ਫਰੂਟ ਤੇ ਗਰੀਨ ਟੀ ਲੈ ਲਓ, ਜਾਂ ਫਿਰ ਜਦੋਂ ਤੁਸੀਂ ਸ਼ਾਮ ਨੂੰ ਚਾਹ ਪੀਂਦੇ ਹੋ, ਜਿਹੜੀ ਸ਼ਾਮ ਵਾਲੀ 4-5 ਵਜੇ, ਜਿੰਨੇ ਵਜੇ ਵੀ ਚਾਹ ਪੀਂਦੇ ਹੋ ਜਾਂ ਕੌਫੀ ਪੀਂਦੇ ਹੋ, ਉਹਦੇ ਨਾਲ ਵੀ ਤੁਸੀਂ ਲੈ ਸਕਦੇ ਹੋ ਮੁੱਠੀ ਕੁ ਡਰਾਈ ਫਰੂਟ। ਔਰ ਕੁਆਂਟਿਟੀ ਕਿੰਨਾ ਕੁ ਲੈਣਾ, ਇੱਕ ਮੁੱਠੀ ਲੈਣੀ, ਚਾਹੇ ਉਹ ਮਿਕਸ ਡਰਾਈ ਫਰੂਟ ਹੋਵੇ, ਚਾਹੇ ਤਾਂ ਵਿੱਚ ਸੀਡਸ ਵੀ ਹੋਣ, ਸਾਰਾ ਮਿਕਸ ਹੋਵੇ। ਜੇ ਬਦਾਮ ਲੈਣੇ ਨੇ, 5 ਜਾਂ 7 ਬਦਾਮ ਹੀ ਲੈਣੇ, ਜ਼ਿਆਦਾ ਕੁਆਂਟਿਟੀ ਦੇ ਵਿੱਚ ਵੀ ਕੁਛ ਨਹੀਂ ਲੈਣਾ ਹੁੰਦਾ ਗਾ। ਜਿਵੇਂ ਮਿਕਸ ਵਿੱਚ ਤੁਸੀਂ ਮਖਾਣੇ ਵੀ ਲੈ ਸਕਦੇ ਹੋ, ਬਦਾਮ ਵੀ ਪਾ ਸਕਦੇ ਹੋਗੇ, ਸੀਡਸ ਵੀ ਤੁਹਾਡੇ ਹੋ ਸਕਦੇ ਨੇ, ਇੱਕ ਅਖਰੋਟ ਵੀ ਹੋ ਸਕਦਾ ਹੈ ਨਾ, ਇੱਕ ਅੰਜੀਰ ਵੀ ਹੋ ਸਕਦੀ ਹੈ, 2-4 ਦਾਖਾਂ ਵੀ ਹੋ ਸਕਦੀਆਂ ਨੇ। ਹਰ ਚੀਜ਼ ਇੱਕ ਲਿਮਿਟ 'ਚ ਹੋਵੇ। ਇਹ ਨਹੀਂ ਜੇ ਤੁਹਾਨੂੰ ਕਿਸੇ ਨੇ ਕਹਿ ਤਾ ਤੁਸੀਂ ਦਾਖਾਂ ਖਾ ਲਓ ਤਾਂ ਤੁਸੀਂ ਮੁੱਠੀ ਭਰ ਕੇ ਖਾ ਲਓ, ਹੈ ਨਾ। 5 4 5 7 ਬਸ ਇੰਨੀਆਂ ਕੁ, ਬਹੁਤ ਜ਼ਿਆਦਾ ਵੀ ਨਾ ਹੋਵੇ ਕਿਸੇ ਚੀਜ਼ ਦੀ ਕੁਆਂਟਿਟੀ, ਅਤੇ ਫਿਰ ਆਪਾਂ ਨੂੰ ਨੁਕਸਾਨ ਨਹੀਂ ਕਰਦੀ ਆ। ਬਸ ਕੋਈ ਵੀ ਚੀਜ਼ ਜੋ ਆਪਾਂ ਖਾਣੀ ਆ, ਕੁਆਂਟਿਟੀ ਦੇਖ ਕੇ ਖਾਣੀ ਆ। ਅਤੇ ਇਹ ਤੁਹਾਨੂੰ ਮੈਂ ਦੱਸਤਾ ਡਰਾਈ ਫਰੂਟ ਕਿੰਨਾ ਖਾਣਾ ਅਤੇ ਕਦੋਂ ਖਾਣਾ। ਇੱਕ ਉਹਨਾਂ ਨੇ ਪੁੱਛਿਆ ਦੁੱਧ ਕਦੋਂ ਪੀਏ, ਇੱਕ ਉਹਨਾਂ ਨੇ ਪੁੱਛਿਆ ਦੁੱਧ ਕਦੋਂ ਪੀਏ ਅਤੇ ਕਿੰਨਾ ਪੀਏ। ਦੁੱਧ ਤੁਸੀਂ ਚਾਹੇ ਸੁਬਾਹ ਵੀ ਪੀ ਸਕਦੇ ਹੋ ਬ੍ਰੇਕਫਾਸਟ ਨਾਲ, ਰਾਤ ਨੂੰ ਵੀ ਪੀ ਸਕਦੇ ਹੋ, ਸ਼ਾਮ ਨੂੰ ਚਾਹ ਦੀ ਜਗ੍ਹਾ ਦੁੱਧ ਵੀ ਪੀ ਸਕਦੇ ਹੋ, ਉਦੋਂ ਵੀ ਪੀ ਸਕਦੇ ਹੋ। ਗਲਾਸ ਦੁੱਧ ਦਾ, ਕੱਪ ਦੁੱਧ ਤੁਸੀਂ ਲੈ ਸਕਦੇ ਹੋ, ਪਰ ਬਿਨਾਂ ਮਿੱਠੇ ਤੋਂ ਲਿਓ, ਮਿੱਠਾ ਨਾ ਪਾਇਓ। ਅਤੇ ਹੁਣ ਹੋ ਗਿਆ ਸੀ ਮੇਰੀ ਚਾਹ ਦਾ ਟਾਈਮ, ਮੈਂ ਬਣਾ ਕੇ ਲਿਆਈ ਸੀ ਚਾਹ। ਚਾਹ ਯਾਨੀ ਕਿ ਸਕੂਨ ਮਿਲਣਾ, ਚਾਹ ਪੀ ਕੇ ਸਕੂਨ ਮਿਲਣਾ, ਚਾਹ ਪੀ ਕੇ ਇੱਕ ਆਪਣੇ ਆਪ ਨੂੰ ਇੱਕ ਫਰੈਸ਼ ਫੀਲ ਕਰਾਉਣਾ ਕਿ ਹਾਂ ਚਾਹ ਪੀ ਲਈ, ਚਲੋ ਜੀ ਹੁਣ ਆਪਾਂ ਕੋਈ ਕੰਮ ਕਰਦੇ ਹਾਂ। ਅਤੇ ਚਾਹ ਪੀਣ ਤੋਂ ਬਾਅਦ ਮੈਂ ਆ ਗਈ ਸੀ ਕਿਚਨ ਵਿੱਚ, ਸਬਜ਼ੀ ਨੂੰ ਤੜਕਾ ਲਗਾਤਾ, ਤੋਰੀਆਂ ਸਬਜ਼ੀ ਬਣ ਰਹੀ ਸੀ ਸਾਈਡ 'ਤੇ, ਮੈਂ ਸਲੋਅ ਕਰਤਾ ਸੀ ਗੈਸ। ਇੱਕ ਸਾਈਡ 'ਤੇ ਮੈਂ ਬਣਾ ਰਹੀ ਸੀ ਵਾਈਟ ਸੌਸ ਪਾਸਤਾ।
ਪਹਿਲਾਂ ਪਾਸਤਾ ਬੋਇਲ ਕਰਿਆ। ਪਾਸਤਾ ਬੋਇਲ ਕਰਨ ਦੇ ਨਾਲ ਨਾਲ ਤੜਕੇ ਦੀ ਤਿਆਰੀ ਕਰੀ, ਤੜਕਾ ਲਗਾਇਆ। ਤੜਕੇ 'ਚ ਕੋਈ ਜ਼ਿਆਦਾ ਸਮਾਨ ਨਹੀਂ ਹੁੰਦਾ, ਪਰ ਲਸਣ ਜ਼ਰੂਰ ਮਸਟ ਹੁੰਦਾ। ਜੇ ਆਪਾਂ ਫਰੈਸ਼ ਲਸਣ ਛਿੱਲ ਕੇ ਕੁੱਟ ਕੇ ਤੜਕਾ ਲਗਾਵਾਂਗੇ ਨਾ, ਲਸਣ ਦਾ ਫਲੇਵਰ ਇਹਦੇ ਵਿੱਚ ਬਹੁਤ ਵਧੀਆ ਹੁੰਦਾ। ਬਸ ਤੜਕੇ ਵੀ ਥੋੜ੍ਹੀ ਜਿਹੀ ਸਬਜ਼ੀਆਂ ਪਾ ਲਓ, ਸ਼ਿਮਲਾ ਮਿਰਚ, ਪਿਆਜ਼, ਬਹੁਤ ਥੋੜ੍ਹਾ ਥੋੜ੍ਹਾ, ਬਹੁਤ ਜ਼ਿਆਦਾ ਵੀ ਨਹੀਂ ਪੈਂਦਾ। ਕੋਰਨਸ ਮੈਂ ਪਾ ਲਏ, ਬਾਕੀ ਆਪਣੀ ਆਪਣੀ ਚੋਇਸ ਹੁੰਦੀ ਹੈ। ਅਤੇ ਉਸ ਤੋਂ ਬਾਅਦ ਬਣਾ ਲਈ ਸੀ ਵਾਈਟ ਸੌਸ। ਫਿਰ ਲਾਸਟ ਵਿੱਚ ਤਿੰਨਾਂ ਨੂੰ ਕਰ ਦਿਓ ਮਿਕਸ। ਡਿਪੈਂਡ ਕਰਦਾ ਸੌਸ ਤੁਹਾਨੂੰ ਥੋੜ੍ਹੀ ਜਿਹੀ ਪਤਲੀ ਪਸੰਦ ਆ ਕਿ ਗਾੜ੍ਹੀ ਪਸੰਦ ਆ, ਕਿਹੋ ਜਿਹਾ ਪਾਸਤਾ ਪਸੰਦ ਆ, ਹੈ ਨਾ। ਬਸ ਉਸ ਅਕੋਰਡਿੰਗ ਤੁਸੀਂ ਇਹਨੂੰ ਸੇਕ ਲਵਾ ਲਓ ਸੌਸ ਨੂੰ, ਵੀ ਤੁਹਾਨੂੰ ਕਿਹੋ ਜਿਹਾ ਪਾਸਤਾ ਪਸੰਦ ਆ, ਗਾੜ੍ਹੀ ਸੌਸ ਵਾਲਾ, ਪਤਲੀ ਸੌਸ ਵਾਲਾ, ਅਤੇ ਉਸ ਚੋਇਸ ਅਕੋਰਡਿੰਗ ਆਪਾਂ ਇਹ ਬਣਾ ਸਕਦੇ ਹੁੰਦੇ ਹਾਂ। ਹੁਣ ਗੈਸ ਆਫ ਕਰਤਾ, ਪਾਸਤਾ ਬਣ ਚੁੱਕਿਆ ਅਤੇ ਇੰਨੀ ਗਾੜ੍ਹੀ ਇਹ ਸੌਸ ਹੋ ਚੁੱਕੀ। ਲਿਪਟਮਾ ਜਿਹਾ ਪਾਸਤਾ ਨਾ ਅੱਛਾ ਲੱਗਦਾ। ਵੈਸੇ ਮੈਂ ਤਾਂ ਕੋਈ ਕਿਸੇ ਵੀ ਤਰ੍ਹਾਂ ਦਾ ਰੈੱਡ ਸੌਸ, ਵਾਈਟ ਸੌਸ ਮੈਂ ਪਾਸਤਾ ਖਾਂਦੀ ਨਹੀਂ, ਮੈਨੂੰ ਪਸੰਦ ਹੀ ਨਹੀਂ ਹੈਗਾ। ਅਤੇ ਇੱਧਰ ਸਾਈਡ 'ਤੇ ਬਣ ਗਈ ਸਬਜ਼ੀ ਤੋਰੀਆਂ ਦੀ। ਦੁੱਧ ਨਹੀਂ ਪਾਇਆ ਕਿਉਂਕਿ ਹਜੇ 4:30, 4:45 ਦਾ ਟਾਈਮ ਹੋਊਗਾ। ਦੁੱਧ ਮੈਂ ਫੇਰ ਜੋ ਰਾਤ ਨੂੰ ਡਿਨਰ ਦਾ ਟਾਈਮ ਹੋਊ, ਰੋਟੀ ਖਾਣੀ ਹੋਊ, ਮੈਂ ਫੇਰ ਗਰਮ ਕਰਕੇ ਨਾ ਸਬਜ਼ੀ ਦੁੱਧ ਪਾ ਦੂੰਗੀ। ਅਤੇ ਹੁਣ ਸੀ ਸ਼ਾਮ ਦਾ ਟਾਈਮ, ਮੈਂ ਆਪਣੀ ਵੋਕ ਕਰ ਲਈ ਸੀ ਕੰਪਲੀਟ ਅਤੇ ਵੋਕ ਕਰਨ ਤੋਂ ਬਾਅਦ ਮੈਂ ਲਾਂਡਰੀ ਰੂਮ ਦੀ ਕਲੀਨਿੰਗ ਕਰਨੀ ਸੀ। ਮਾਈਂਡ ਬੜਾ ਡਬਲ ਮਾਈਂਡਡ ਹੋਇਆ ਪਿਆ ਸੀਗਾ ਕਿ ਕਰਾਂ ਸਫਾਈ ਕਿ ਨਾ ਕਰਾਂ। ਗਰਮੀ ਬਹੁਤ ਜ਼ਿਆਦਾ ਸੀ, ਵੈਸੇ ਵੋਕ ਕਰਕੇ ਮੈਂ ਗਰਮੋ ਗਰਮੀ ਹੋ ਚੁੱਕੀ ਸੀ ਆਲਰੇਡੀ। ਅਤੇ ਉਹੀ ਗੱਲ, ਗਰਮੀ ਕਰਕੇ ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਕੰਮ ਤਾਂ ਬਹੁਤ ਹੁੰਦੇ ਨੇ ਘਰਾਂ ਵਿੱਚ, ਹੈ ਨਾ, ਦਿਮਾਗ 'ਚ ਵੀ ਆਪਣੇ ਚੱਲ ਰਹੇ ਹੁੰਦੇ ਨੇਗੇ, ਪਰ ਜਿਹੜੀ ਗਰਮੀ ਆ ਨਾ, ਕੰਮ ਨਹੀਂ ਕਰਨ ਦਿੰਦੀ ਆ। ਇੰਨਾ ਛੇਤੀ ਆਪਾਂ ਐਨਰਜੀ ਡਰੇਨ ਕਰਦਾ ਨੇ ਗਰਮੀ ਵਿੱਚ, ਮਨ ਅਕਲਕਾਨ ਹੋ ਜਾਂਦਾ ਗਾ। ਕੰਮ ਕਰਨ ਨੂੰ ਦਿਲ ਹੀ ਨਹੀਂ ਕਰਦਾ ਗਰਮੀ ਵਿੱਚ। ਐਂ ਹੁੰਦਾ ਵੀ ਜਿਹੜੇ ਜ਼ਰੂਰੀ ਜ਼ਰੂਰੀ ਨੇ ਉਹ ਕਰ ਲਓ, ਜਿਹੜੇ ਹੋਰ ਕੰਮ ਨੇ ਜਿੰਨਾ ਵੀ ਨਾ ਸਰ ਜੂ, ਚਲੋ ਫਿਰ ਕੱਲ੍ਹ ਨੂੰ ਆਪਾਂ ਰੱਖ ਦਿੰਦੇ ਹਾਂ। ਮੈਂ ਵੀ ਐਂ ਕਈ ਦਿਨਾਂ ਤੋਂ ਟਾਲਾ ਲਾ ਰਹੀ ਸੀ ਵੀ ਚਲੋ ਕੱਲ੍ਹ ਨੂੰ ਕਰ ਲਾਂਗੇ, ਫਿਰ ਕਰ ਲਾਂਗੇ ਜਦੋਂ ਕੋਈ ਠੰਡ ਜਿਹੀ ਹੋਈ। ਮੈਂ ਕਿਹਾ ਹੁਣ ਠੰਡ ਨਹੀਂ ਹੋਣੀ, ਗਰਮੀ ਤਾਂ ਐਸੇ ਤਰ੍ਹਾਂ ਹੀ ਰਹਿਣੀ ਆ, ਵੀ ਚਲੋ ਲਾਂਡਰੀ ਰੂਮ ਦੀ ਕਲੀਨਿੰਗ ਕਰ ਲੈਂਦੀ ਹਾਂ। ਪਹਿਲਾਂ ਮੈਂ ਲਗਾਉਂਗੀ ਝਾੜੂ, ਝਾੜੂ ਲਗਾ ਕੇ ਫਿਰ ਲਗਾਉਂਗੀ ਪੋਚਾ। ਉਹ ਤਾਂ ਏਰੀਆ ਕੋਈ ਜ਼ਿਆਦਾ ਵੱਡਾ ਨਹੀਂ, ਪਰ ਮਸ਼ੀਨਾਂ ਦੇ ਨੀਚੋਂ ਵੀ ਫਿਰ ਕੂੜਾ ਵਗੈਰਾ ਕੱਢਣਾ ਪੈਂਦਾ, ਪੋਚਾ ਲਗਾਉਣਾ ਪੈਂਦਾ। ਐਂ ਕਰਕੇ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਜਾਂਦਾ, ਪਰ ਕੰਮ ਕਰਨ ਤੋਂ ਬਾਅਦ ਆਪਾਂ ਨੂੰ ਲੱਗਦਾ ਹਾਂ ਕਿ ਮੈਂ ਤਾਂ ਊਂ ਹੀ ਟਲ ਰਹੀ ਸੀ ਅਤੇ ਆਪਣਾ ਕੰਮ ਵੀ ਬਹੁਤ ਵਧੀਆ ਹੋ ਗਿਆ, ਆਪ ਨੂੰ ਸੋਹਣਾ ਲੱਗਦਾ ਕੰਮ ਕਰਕੇ। ਅਤੇ ਫਿਰ ਤਾਂ ਐਂ ਲੱਗਦਾ ਜਿਵੇਂ ਕੋਈ ਟਾਈਮ ਹੀ ਨਹੀਂ ਲੱਗਿਆ ਹੁੰਦਾ ਸਫਾਈ ਕਰਨ 'ਤੇ। ਪਹਿਲਾਂ ਪਹਿਲਾਂ ਜ਼ਰੂਰ ਥੋੜ੍ਹਾ ਜਿਹਾ ਹੁੰਦਾ ਮਨ 'ਚ ਕਿ ਛੱਡ ਪਰੇ, ਫਿਰ ਕਰ ਲਾਂਗੇ, ਆਪਾਂ ਟਲਦੇ ਜਿਹੇ ਫਿਰਦੇ ਹੁੰਦੇ ਹਾਂ। ਅਤੇ ਮੈਂ ਵੀ ਟਲ ਹੀ ਰਹੀ ਸੀ ਅੱਜ। ਫਿਰ ਮੈਂ ਕਿਹਾ ਚਲੋ ਕਿੰਨੇ ਕੁ ਦਿਨ ਟਲੂੰਗੀ, ਕਰਨਾ ਹੀ ਪਊਗਾ। ਝਾੜੂ ਲਗਾਉਣ ਤੋਂ ਬਾਅਦ ਫਿਰ ਮੈਂ ਲਗਾਇਆ ਅੱਛੀ ਤਰ੍ਹਾਂ ਪੋਚਾ, ਮਸ਼ੀਨਾਂ ਦੇ ਨੀਚੇ ਵੀ ਲਗਾਇਆ, ਮਸ਼ੀਨਾਂ ਦੇ ਨੀਚੇ ਵੀ ਇੱਕ ਰੋਡ ਪਈ ਸੀ ਇੱਥੇ, ਉਹਦੇ ਨਾਲ ਲਗਾ ਲਿਆ। ਅਤੇ ਮਸ਼ੀਨ ਪਰੇ ਕਰਕੇ ਇਹਦੇ ਪਿੱਛੇ ਵੀ ਲਗਾਉਂਗੀ। ਇੱਦਾਂ ਫਿਰ ਅੱਛੀ ਤਰ੍ਹਾਂ ਲਗਾਉਣਾ ਪੈਂਦਾ। ਰੋਜ਼ ਰੋਜ਼ ਅਸੀਂ ਪੋਚਾ ਇੱਧਰ ਝਾੜੂ ਪੋਚਾ ਨਹੀਂ ਲਗਾਉਂਦੇ। ਹੈਲਪਰ ਨੂੰ ਮੈਂ ਨਹੀਂ ਕਹਿੰਦੀ ਝਾੜੂ ਪੋਚਾ ਲਗਾਉਣ ਨੂੰ। ਝਾੜੂ ਮੈਂ ਜ਼ਰੂਰ ਉਹਨੂੰ ਕਹਿ ਦਿੰਦੀ ਵੀ ਕਦੇ ਕਦੇ ਵੀ ਇਹ ਇੱਧਰ ਵਾਸ਼ਿੰਗ ਏਰੀਏ 'ਚੋਂ ਝਾੜੂ ਕੱਢ ਲਈ, ਪਰ ਪੋਚਾ ਮੈਂ ਆਪ ਹੀ ਲਗਾਉਂਦੀ ਹੁੰਦੀ, ਕਿਉਂਕਿ ਪਾਈਪਸ ਵਗੈਰਾ ਨੇ ਨਾ ਪਿੱਛੇ, ਫਿਰ ਉਹ ਬਹੁਤ ਧਿਆਨ ਨਾਲ ਲਗਾਉਣਾ ਪੈਂਦਾ।
ਅਤੇ ਇਸ ਤਰੀਕੇ ਨਾਲ ਹੋ ਗਈ ਸਫਾਈ। ਇਹ ਵੀ ਮੈਨੂੰ ਐਂ ਲੱਗਦਾ ਵੀ ਬਹੁਤ ਵੱਡਾ ਕੰਮ ਹੋ ਗਿਆ, ਜੋ ਮੈਂ ਪੈਂਡਿੰਗ ਹੀ ਛੱਡ ਰਹੀ ਸੀ ਕਈ ਦਿਨਾਂ ਤੋਂ, ਵੀ ਫੇਰ ਕਰ ਲੂੰ, ਫੇਰ ਕਰ ਲੂੰ। ਇਸ ਤਰ੍ਹਾਂ ਕੰਮ ਕਰਕੇ ਆਪਣੇ ਆਪ ਨੂੰ ਵਧੀਆ ਲੱਗਦਾ। ਗਰਮੀ ਤਾਂ ਰਹੂਗੀ, ਕੰਮ ਵੀ ਨਹੀਂ ਮੁੱਕਦੇ, ਕੰਮ ਕਰਨੇ ਹੀ ਪੈਂਦੇ ਨੇ ਹਰ ਹਾਲ ਵਿੱਚ। ਅਤੇ ਉਸ ਤੋਂ ਬਾਅਦ ਮੈਂ ਕਿਹਾ ਚਲੋ ਹੁਣ ਪਲਾਂਟਸ ਨੂੰ ਪਾਣੀ ਵੀ ਦੇ ਦਾਂ, ਕਿਉਂਕਿ ਇਹ ਵਾਲੇ ਜਿਹੜੇ ਪਲਾਂਟਸ ਨੇ ਇਹ ਸ਼ੈੱਡ ਦੇ ਨੀਚੇ ਆ ਜਾਂਦੇ ਨੇ ਅਤੇ ਇਹਨਾਂ ਨੂੰ ਮੀਂਹ ਦਾ ਪਾਣੀ ਨਹੀਂ ਲੱਗਦਾ। ਜੇ ਮੀਂਹ ਬਹੁਤ ਹੀ ਜ਼ਿਆਦਾ ਫਿਰ ਹਾਂ ਥੋੜ੍ਹੀ ਬਾਛੜ ਵਗੈਰਾ ਲੱਗ ਆ ਜਾਂਦੀ, ਲੱਗ ਜਾਂਦੀ ਮੀਂਹ 'ਤੇ। ਜੇ ਮੀਂਹ ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਨਾ, ਫਿਰ ਬਾਛੜ ਆ ਜਾਂਦੀ ਹੁੰਦੀ ਆ, ਨਹੀਂ ਅਦਰਵਾਈਜ਼ ਮੀਂਹ ਇਹਨਾਂ ਨੂੰ ਘੱਟ ਹੀ ਲੱਗਦਾ ਹੁੰਦਾ। ਫਿਰ ਮੈਂ ਕਿਹਾ ਚਲੋ ਪਾਣੀ ਜਿਹਦਾ ਅੱਧੇ ਪਲਾਂਟਸ ਨੂੰ ਚਲੋ ਮੈਨੂੰ ਪਾਣੀ ਦੇਣਾ ਨਹੀਂ ਪੈਂਦਾ, ਹਰ ਤੀਸਰੇ ਦਿਨ ਮੀਂਹ ਦਾ ਪਾਣੀ ਲੱਗ ਜਾਂਦਾ ਉਹਨਾਂ ਨੂੰ, ਅੱਧੇ ਕੁ ਨੂੰ ਮੈਂ ਦਿੰਦੀ ਹੁੰਦੀ ਵੈਸੇ ਵੀ। ਹੁਣ ਟਾਈਮ ਹੋ ਰਿਹਾ 6:50 ਦਾ, 6:50 ਹੋ ਗਏ। ਮੈਂ ਗਰਮੋ ਗਰਮੀ ਹੋ ਗਈ, ਨਹੀਂ ਪਸੀਨਾ ਆਇਆ ਪਿਆ, ਸਾਰੇ ਕੱਪੜੇ ਪਸੀਨੇ ਨਾਲ ਭਿੱਜੇ ਪਏ ਨੇ। ਐਂ ਜੀ ਕਰਦਾ ਹੁਣ ਤਾਂ ਬਸ ਨਹਾ ਕੇ ਨਾ ਏਸੀ ਲਾ ਕੇ ਬੈਠ ਜਾ, ਨਾ ਖਾਣਾ ਬਣਾਵਾਂ ਨਾ ਖਾਵਾਂ, ਪਰ ਪਰਿਵਾਰ ਦੇਖਣਾ ਪੈਂਦਾ ਸਭ ਦਾ। ਸਬਜ਼ੀ ਬਣੀ ਪਈ ਹੈ, ਬਸ ਜਾ ਕੇ ਮੈਂ ਅੰਦਰ ਆਟਾ ਗੁੰਨਦੀ ਹਾਂ, ਜੋਤ ਧੂਫ ਕਰਦੀ ਹਾਂ ਅਤੇ ਸਬਜ਼ੀ ਵਿੱਚ ਦੁੱਧ ਮਲਾਈ ਪਾਉਂਦੀ, ਕਿਉਂਕਿ ਮੈਂ ਦੁੱਧ ਮਲਾਈ ਪਾਇਆ ਨਹੀਂ ਸੀ, ਮੈਂ ਜਲਦੀ ਬਣਾ ਲਈ ਸਬਜ਼ੀ। ਸਬਜ਼ੀ 4:45 ਵਜੇ ਨੂੰ ਬਣ ਚੁੱਕੀ ਸੀਗੀ, 4:15 ਮੈਂ ਬਣਾਉਣੀ ਸ਼ੁਰੂ ਕੀਤੀ ਸੀ, ਪਹਿਲਾਂ ਹੀ ਬਣ ਗਈ ਉਹ, 4:45 ਵਜੇ ਨੂੰ ਬਣ ਚੁੱਕੀ ਸੀ। ਫਿਰ ਮੈਂ ਕਿਹਾ ਚੱਲ ਥੋੜ੍ਹਾ ਜਿਹਾ ਜਲਦੀ ਹੈ ਅਤੇ ਮੈਂ ਦੁੱਧ ਮਲਾਈ ਨਹੀਂ ਪਾਉਂਦੀ, ਵੀ ਥੋੜ੍ਹਾ ਜਿਹਾ ਹੋਰ ਟਾਈਮ ਹੋ ਜਾਂਦਾ ਫੇਰ ਹੀ ਪਾਉਂਗੀ। ਹੁਣ ਮੈਂ ਸਬਜ਼ੀ ਗਰਮ ਕਰਦੀ ਹਾਂ ਦੁਬਾਰੇ, ਗਰਮ ਕਰਕੇ ਦੁੱਧ ਮਲਾਈ ਪਾਉਂਦੇ ਉਸ 'ਚ, ਕਰਦੇ ਹਾਂ ਖਾਣੇ ਦੀ ਤਿਆਰੀ। ਬਸ ਲਾਂਡਰੀ ਰੂਮ ਹੋ ਗਿਆ ਕਲੀਨ। ਉਸ ਤੋਂ ਪਹਿਲਾਂ ਮੈਂ ਉਹਦੀ ਵਾਕ ਕਰੀ ਆ। ਜੀਅ ਨਹੀਂ ਕਰਦਾ ਸੀ ਲਾਂਡਰੀ ਰੂਮ ਝਾੜੂ ਪੋਚਾ ਕਰਨ ਨੂੰ, ਪਰ ਫਿਰ ਉਹੀ ਗੱਲ ਆ, ਕਿੰਨੇ ਕੁ ਦਿਨ ਕੰਮ ਟਾਲੀ ਚੱਲਾਂਗੇ, ਗਰਮੀ ਤਾਂ ਰੋਜ਼ ਹੀ ਹੋਊਗੀ। ਮੈਂ ਕਿਹਾ ਚਲੋ ਹੁਣ ਤਾਂ ਪਸੀਨਾ ਆਈ ਹੋਇਆ, ਭਿੱਜੇ ਪਿਆ ਜਿੱਥੇ ਹੋਰ ਉੱਥੇ ਹੋਰ। ਝਾੜੂ ਪੋਚਾ ਕਰਤਾ। ਟਾਈਮ ਤਾਂ 15 ਮਿੰਟ ਲੱਗੇ, ਕੋਈ ਖਾਸ ਟਾਈਮ ਲੱਗਿਆ, ਬਸ ਗਰਮੀ ਕਰਕੇ ਘੋਲ ਹੋ ਜਾਂਦੇ ਕੰਮ ਕਰਨ ਨੂੰ ਨਾ, ਜੀਅ ਨਹੀਂ ਕਰਦਾ, ਬਸ ਮਸਾਂ ਹੀ ਕਰੀਦਾ ਕੁਛ। ਸ਼ਾਮ ਨੂੰ ਵੀ ਐਨਰਜੀ ਲੋ ਹੋ ਜਾਂਦੀ, ਜਦੋਂ ਸਵੇਰ ਦੇ ਆਪਾਂ ਉੱਠੇ ਹੁੰਦੇ ਹਾਂ, ਕੰਮ 'ਤੇ ਲੱਗੇ ਹੁੰਦੇ ਹਾਂ, ਸ਼ਾਮ ਤੱਕ ਆਉਂਦੇ ਆਉਂਦੇ ਐਨਰਜੀ ਬਿਲਕੁਲ ਖਤਮ ਹੋ ਜਾਂਦੀ ਹੈਗੀ। ਐਨਰਜੀ ਬਚਦੀ ਨਹੀਂ ਕੰਮਾਂ ਵਾਸਤੇ। ਕੰਮ ਨੂੰ ਅੰਦਰੋਂ ਤਾਂ ਜੀਅ ਕਰਦਾ ਵੀ ਕਰੀਏ ਹੈ ਨਾ, ਪਰ ਗਰਮੀ ਅਤੇ ਐਨਰਜੀ ਹੁਕਮ ਨਹੀਂ ਦਿੰਦੇ ਹੈਗੇ ਵੀ ਕੰਮ ਕਰੀਏ। ਚਲੋ ਚੱਲੀਏ ਅੰਦਰ, ਆਪਣਾ ਟਰਾਈਪੋਡ ਚੱਕ ਕੇ ਲੈ ਜਾ ਅੰਦਰ ਅਤੇ ਚੱਲਦੇ ਹੁਣ ਕਿਚਨ ਵਿੱਚ, ਕਰਦੇ ਹਾਂ ਐਂਟਰੀ ਸ਼ਾਮ ਦੇ ਖਾਣੇ ਦੀ। ਪਹਿਲਾਂ ਸਵੇਰ ਦਾ, ਫਿਰ ਦੁਪਹਿਰ ਦਾ, ਫਿਰ ਸ਼ਾਮ ਦਾ, ਚੱਲੀ ਜਾਂਦੇ ਨੇ ਕੰਮ। ਹੁਣ ਆ ਗਈ ਸੀ ਅੰਦਰ ਕਿਚਨ ਵਿੱਚ, ਇੰਨਾ ਜ਼ਿਆਦਾ ਪਸੀਨਾ ਆਇਆ ਹੋਇਆ ਸੀ, ਪੱਖਾ ਔਨ ਕਰਿਆ। ਪੱਖਾ ਔਨ ਕਰਕੇ ਮੈਂ ਕਿਹਾ ਚਲੋ ਇੱਥੇ ਖੜ੍ਹੀ ਖੜ੍ਹੀ ਪਾਣੀ ਪੀ ਲਾਂ, ਟਾਈਮ ਨਹੀਂ ਸੀ ਬੈਠਣ ਦਾ ਕਿਉਂਕਿ ਆਲਰੇਡੀ 7 ਵੱਜਣ ਵਾਲੇ ਸੀਗੇ। ਆਟਾ ਗੁੰਨ੍ਹਣਾ ਸੀ, ਮੈਂ ਜੋਤ ਧੂਫ ਕਰਨੀ ਸੀ, ਫਿਰ ਮੈਂ ਆਪਣਾ ਫੁਲਕਾ ਵੀ ਜਲਦੀ ਖਾਣਾ ਹੁੰਦਾ। ਜੇ ਮੈਂ ਆਪਣਾ ਫੁਲਕਾ ਜਲਦੀ ਨਾ ਖਾਣਾ ਹੋਵੇ ਫਿਰ ਚਾਹੇ ਆਰਾਮ ਨਾਲ ਬੈਠ ਜਾ, ਪਰ ਮੈਨੂੰ ਫਿਰ ਉਹ ਵੀ ਹੁੰਦਾ ਕਿ ਮੈਂ ਆਪਣਾ ਖਾਣਾ ਟਾਈਮ ਨਾਲ ਮੈਂ ਖਾ ਲਾਂ, ਤਾਂ ਕਿ ਸੌਣ ਤੋਂ ਪਹਿਲਾਂ ਪਹਿਲਾਂ ਤੁਰੀ ਫਿਰਦੀ ਮੇਰੇ ਹਜ਼ਮ ਆ ਜੇ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਉੱਪਰ ਆ ਦੇਖੋ, ਜਿਹੜੀ ਮੱਛਰੀ ਆਉਂਦੀ ਹੈ ਨਾ ਅੰਦਰ, ਉਹਨੇ ਇੱਦਾਂ ਬਹੁਤ ਹੀ ਜ਼ਿਆਦਾ ਅੰਦਰ ਐਂ ਕਹਿ ਲਓ ਬਹੁਤ ਹੀ ਛੱਤ ਗੰਦੀ ਕਰੀ ਪਈ ਆ। ਜਾਲੇ ਜਿਹੇ ਉੱਪਰ ਛੱਤ ਨਾਲ ਚਿਪਕ ਜਾਂਦੇ ਆ, ਉੱਥੇ ਜਾਲੇ ਜਿਹੇ ਬਣ ਜਾਂਦੇ ਨੇ। ਉਹ ਸਾਡਾ ਐਗਜ਼ੋਸਟ ਸੀ ਨਾ, ਪੱਤੀਆਂ ਬਾਹਰੋਂ ਫਰੇਮ ਟੁੱਟਿਆ ਪਿਆ, ਉਹ ਫਰੇਮ ਲੱਗੂਗਾ ਨਵਾਂ ਅਤੇ ਉਸ ਤੋਂ ਬਾਅਦ ਫੇਰ ਕਿਤੇ ਜਾ ਕੇ ਕਿਚਨ ਦੀ ਸਫਾਈ ਹੋਊਗੀ।
ਤੇ ਇਹਦੇ ਆਹ ਵਾਲਾ ਜਿਹੜਾ ਬਲਾਈਂਡ ਆ ਕਿਚਨ ਦਾ, ਇਹਦੇ ਵਿੱਚ ਵੀ ਜਾਲੇ ਲੱਗੇ ਪਏ ਨੇ ਨਿੱਕੇ ਨਿੱਕੇ। ਆਹ ਦੇਖੋ, ਮੈਨੂੰ ਐਂ ਸੀ ਐਗਜ਼ੌਸਟ ਦਾ ਫਰੇਮ ਲੱਗੇ ਤਾਂ ਮੈਂ ਕਿਚਨ ਦੀ ਸਫਾਈ ਸ਼ੁਰੂ ਕਰਾਂ। ਤੇ ਮੈਂ ਹੁਣ ਗੁੰਨਦੀ ਸੀ ਆਟਾ। ਆਟਾ ਗੁੰਨ ਕੇ ਫਿਰ ਮੈਂ ਕਿਹਾ ਚਲੋ ਆਪਣਾ ਇੱਕ ਮੈਂ ਫੁਲਕਾ ਬਣਾ ਲੂੰਗੀ। ਫੁਲਕਾ ਮੈਂ ਸ਼ਾਮ ਨੂੰ ਜਲਦੀ ਖਾਂਦੀ ਹੁੰਦੀ, ਤਾਂ ਇਸ ਕਰਕੇ ਮੈਨੂੰ ਸ਼ਾਮ ਨੂੰ ਐਂ ਹੁੰਦਾ ਵੀ ਜਲਦੀ ਇੱਕ ਵਾਰ ਆਪਣਾ ਫੁਲਕਾ ਬਣਾ ਕੇ ਮੈਂ ਖਾ ਲਾਂ। ਆਟਾ ਮੈਂ ਲੈਫਟ ਹੈਂਡ ਨਾਲ ਗੁੰਨਦੀ ਹੁੰਦੀ ਹਾਂ, ਬਾਕੀ ਸਾਰੇ ਕੰਮ ਮੈਂ ਰਾਈਟ ਨਾਲ ਕਰਦੀ ਹਾਂ। ਸਿਰਫ ਆਟਾ ਜਿਹੜਾ ਮੈਂ ਇਕੱਲਾ ਲੈਫਟ ਹੈਂਡ ਨਾਲ ਗੁੰਨਦੀ ਹਾਂ, ਅਦਰਵਾਈਜ਼ ਸਾਰੇ ਕੰਮ ਰਾਈਟ ਨਾਲ ਹੀ ਹੁੰਦੇ ਨੇ। ਕਈ ਵਾਰ ਤੁਹਾਨੂੰ ਵੀਡੀਓ 'ਚ ਲੱਗਦਾ ਮੈਂ ਲੈਫਟ ਹੈਂਡ ਨਾਲ ਕੰਮ ਕਰ ਰਹੀ ਹਾਂ, ਉਹ ਨਾ ਜਦੋਂ ਆਪਾਂ ਕੈਮਰਾ ਔਨ ਕਰਦੇ ਹਾਂ ਤਾਂ ਆਪਣਾ ਜਿਹੜਾ ਫਰੰਟ ਕੈਮਰਾ ਉਹ 'ਚ ਉਲਟ ਦਿਖਦਾ, ਰਾਈਟ ਹੈਂਡ ਤੁਹਾਨੂੰ ਲੱਗੂ ਲੈਫਟ, ਤਾਂ ਕਈ ਵਾਰ ਲੱਗਦਾ ਹੁੰਦਾ ਵੀਡੀਓ ਵਿੱਚ, ਨਹੀਂ ਤਾਂ ਮੈਂ ਸਾਰੇ ਕੰਮ ਰਾਈਟ ਹੈਂਡ ਨਾਲ ਹੀ ਕਰਦੀ ਹੁੰਦੀ ਹੈਗੀ। ਤੇ ਗਰਮੀ ਇੰਨੀ ਜ਼ਿਆਦਾ ਹੁੰਦੀ ਸ਼ਾਮ ਨੂੰ ਤਾਂ ਐਂ ਲੱਗਦਾ ਵੀ ਫਟਾਫਟ ਖਾਣੇ ਦਾ ਕੰਮ ਨਿਬੇੜ ਕੇ, ਨਹਾ ਕੇ ਤੇ ਏਸੀ ਲਗਾ ਕੇ ਅੰਦਰ ਬੈਠ ਜਾਓ ਬਸ। ਸ਼ਾਮ ਤੱਕ ਤੱਕ ਆਪਣੀ ਐਨਰਜੀ ਵੀ ਖਤਮ ਹੋ ਜਾਂਦੀ ਆ, ਤਾਂ ਆਪਾਂ ਵੀ ਥੱਕ ਜਾਂਦੇ, ਤੇ ਗਰਮੀ ਵੀ ਇੰਨੀ ਜ਼ਿਆਦਾ ਹੋਏ, ਮੀਂਹ ਪਵੇ ਚਾਹੇ ਨਾ ਪਵੇ, ਚਾਹੇ ਹਰ ਤੀਸਰੇ ਦਿਨ ਬਾਰਿਸ਼ ਹੋ ਰਹੀ ਹੈ, ਪਰ ਗਰਮੀ ਹੈ ਹੀ ਬਹੁਤ ਜ਼ਿਆਦਾ ਗੰਦੀ, ਹਿਊਮਿਡਿਟੀ ਹੋਈ ਪਈ ਹੈਗੀ। ਬਸ ਆਟਾ ਗੁੰਨ ਕੇ ਇਸ ਨਾਲ ਨਾਲ ਮੈਂ ਖਾਣੇ ਦਾ ਕੰਮ ਸ਼ੁਰੂ ਕਰ ਲੂੰਗੀ ਆਪਣਾ। ਤੇ ਇੱਧਰ ਸੀ ਮੇਰਾ ਫੁਲਕਾ, ਥੋੜ੍ਹਾ ਜਿਹਾ ਮੇਰੇ ਕੋਲ ਨਾ ਦੁਪਹਿਰ ਵਾਲਾ ਆਟਾ ਬਚਿਆ ਪਿਆ ਸੀ ਜਵਾਰ ਦਾ, ਮੈਂ ਉਹ ਮਿਕਸ ਕਰ ਲਿਆ, ਕੁਛ ਮੈਂ ਕਣਕ ਦਾ ਮਿਕਸ ਕਰ ਲਿਆ। ਇਸ ਤਰ੍ਹਾਂ ਇੱਕ ਮਿਕਸ ਆਟੇ ਦੀ ਰੋਟੀ ਹੋ ਗਈ ਇਹ। ਇਹ ਬਾਊਲ ਸੈੱਟ ਨਾ ਮੇਰੇ ਵਿਆਹ ਵਾਲੇ ਭਾਂਡਿਆਂ ਵਿੱਚ ਸੀ, ਇਹਨੂੰ ਮੈਂ ਯੂਜ਼ ਤਾਂ ਬਹੁਤ ਜ਼ਿਆਦਾ ਕੀਤਾ, ਪਰ ਹੁਣ ਕੁਛ ਟਾਈਮ ਤੋਂ ਇਹ ਬਿਨਾਂ ਯੂਜ਼ ਤੋਂ ਆਈ ਪਿਆ ਸੀ, ਮੈਨੂੰ ਯੂਜ਼ ਨਹੀਂ ਕਰ ਰਹੀ ਸੀ। ਪਰ ਰੀਸੈਂਟਲੀ ਹੁਣ ਮੈਨੂੰ ਦੁਬਾਰੇ ਫੇਰ ਯੂਜ਼ ਕਰਨਾ ਸ਼ੁਰੂ ਕੀਤਾ। ਇੱਕ ਵਿੱਚ ਮੈਂ ਗੁੜ ਪਾ ਲਿਆ, ਇੱਕ ਵਿੱਚ ਮੈਂ ਸੌਂਫ ਪਾ ਲਈ। ਅਤੇ ਜਦੋਂ ਆਪਾਂ ਆਪਣੀਆਂ ਚੀਜ਼ਾਂ ਯੂਜ਼ ਕਰਦੇ ਹਾਂ ਤਾਂ ਬਹੁਤ ਜ਼ਿਆਦਾ ਵਧੀਆ ਫੀਲ ਹੁੰਦਾ ਕਿ ਆਪਣੀਆਂ ਚੀਜ਼ਾਂ ਵਰਤੋਂ 'ਚ ਆ ਰਹੀਆਂ ਨੇ, ਆਪਾਂ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੂੰ। ਇੱਕ ਲਗਾਵ ਜਿਹਾ ਹੁੰਦਾ ਆਪਾਂ ਨੂੰ ਆਪਣੀਆਂ ਚੀਜ਼ਾਂ ਨਾਲ। ਗੱਲ ਕੁਛ ਨਹੀਂ ਹੁੰਦੀ, ਚੀਜ਼ਾਂ ਤਾਂ ਆਪਣੇ ਕੋਲ ਘਰ ਵਿੱਚ ਬਹੁਤ ਜ਼ਿਆਦਾ ਹੁੰਦੀਆਂ ਨੇ, ਪਰ ਉਹਨਾਂ ਨੂੰ ਯੂਜ਼ ਕਰੀ ਚਲੋ ਟਾਈਮ ਟੂ ਟਾਈਮ, ਬਹੁਤ ਵਧੀਆ ਲੱਗਦਾ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।